ਜਿਹੜਾ ਉਹਨਾਂ ਦਾ ਇਸ ਨਾਜ਼ੁਕ ਦੌਰ ਦੇ ਵਿੱਚ ਅਸਤੀਫਾ ਦੇਣਾ ਬੜਾ ਮੰਦਭਾਗਾ।
ਜੀ, ਕੀ ਕਾਰਨ?
ਅਸੀਂ ਅਪੀਲ ਕਰਾਂਗੇ, ਮੈਂ ਜਿੰਨੀ ਆਪਣੀ ਟੀਮ ਆ, ਕਿ ਤੁਸੀਂ ਆਪਣੇ ਇਸ ਫੈਸਲੇ ਤੇ ਮੁੜ ਵਿਚਾਰ ਕਰੋ।
ਪਰ ਸੁਖਬੀਰ ਬਾਦਲ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਗੱਲ ਕਰਨ ਗਏ ਸੀ ਪਰ ਸਾਡੀ ਗੱਲ ਨਹੀਂ ਸੁਣੀ ਗਈ। ਜੋ ਬਾਹਰਲੇ ਬੰਦਿਆਂ ਨੂੰ ਇੱਥੇ ਜ਼ਿੰਮੇਵਾਰੀ ਦਿੱਤੀ ਜਾਂਦੀ ਖਰੜ ਦੇ ਵਿੱਚ, ਲੋਕਲ ਬੰਦਿਆਂ ਨੂੰ ਇਗਨੋਰ ਕੀਤਾ ਗਿਆ। ਜਿਨ੍ਹਾਂ ਦੇ ਉੱਤੇ ਪਰਚੇ ਪਏ ਨੇ ਐਮਸੀਆਂ ਦੇ, ਤੇ ਉਹਨਾਂ ਇਸਤਰੀਆਂ ਨੂੰ ਇਗਨੋਰ ਕੀਤਾ ਗਿਆ, ਬਾਹਰਲੇ ਬੰਦਿਆਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ।
ਦੇਖੋ, ਕੁਝ ਦਿਨ ਪਹਿਲਾਂ ਇੱਥੇ ਕੁਰਾਲੀ ਦੇ ਵਿੱਚ ਮੀਟਿੰਗ ਹੋਈ ਸੀ, ਰਣਜੀਤ ਸਿੰਘ ਗਿੱਲ ਨੇ ਅਗਵਾਈ ਕਰੀ ਸੀ। ਅਸੀਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਤੁਸੀਂ ਹਾਈ ਕਮਾਂਡ ਦੇ ਨੇੜਲੇ ਸਾਥੀਆਂ ਚ ਆਉਂਦੇ ਹੋ, ਵੀ ਜੇ ਕੁਝ ਗੱਲਬਾਤ ਜਾਂ ਕਿਸੇ ਕਮਿਊਨੀਕੇਸ਼ਨ ਗੈਪ ਆ, ਤੁਸੀਂ ਬਹਿ ਕੇ ਉਹਨੂੰ ਦੂਰ ਕਰੋ ਤੇ ਤੁਸੀਂ ਤਕੜੇ ਹੋ ਕੇ ਅਗਵਾਈ ਕਰੋ ਹਲਕੇ ਦੀ। ਉਹ ਪ੍ਰਧਾਨ ਜੀ ਨੂੰ ਮਿਲ ਕੇ ਆਏ ਆ, ਉੱਥੇ ਕੀ ਗੱਲਬਾਤ ਹੋਈ ਹੈ ਮੈਂ ਤਾਂ ਨਾਲ ਹਾਜ਼ਰ ਨਹੀਂ ਸੀ, ਇਹ ਤਾਂ ਬਿਹਤਰ ਉਹੀ ਦੱਸ ਸਕਦੇ ਆ। ਉਸ ਤੋਂ ਬਾਅਦ ਮੇਰੀ ਕਦੇ ਗਿੱਲ ਸਾਹਿਬ ਨਾਲ ਗੱਲ ਨਹੀਂ ਹੋਈ, ਉਹਨਾਂ ਦਾ ਫੋਨ ਸਵਿਚ ਆਫ ਆ ਗਿਆ।
ਸਰ, ਉਹਨਾਂ ਦਾ ਕਹਿਣਾ ਹੈ ਕਿ ਇੱਕ ਖਾਸ ਕਿਸਮ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਆਲੇ ਦੁਆਲੇ ਹੋਏ ਹੈ, ਗਰੁੱਪ ਬਣਿਆ ਹੋਇਆ ਹੈ, ਜਿਹੜੇ ਹੇਠਲੇ ਵਰਕਰਾਂ ਦੀ, ਜੋ ਟਕਸਾਲੀ ਵਰਕਰ ਹੈ, ਉਹਨਾਂ ਦੀ ਆਵਾਜ਼ ਜਿਹੜੀ ਉੱਥੋਂ ਤੱਕ ਨਹੀਂ ਪਹੁੰਚਾਈ ਜਾ ਰਹੀ ਹੈ।
ਗਰੁੱਪ ਬਣਿਆ ਹੋਇਆ ਇੱਕ ਨੇੜੇ।
ਮੈਂ ਤੁਹਾਨੂੰ ਦੱਸਿਆ ਵੀ ਮੈਂ 25 ਸਾਲ ਤੋਂ ਪਾਰਟੀ ਲਈ ਕੰਮ ਕਰ ਰਿਹਾ। ਮੈਂ ਇੱਕ ਥੱਲੇ ਛੋਟੇ ਜਿਹੇ ਬੂਥ ਤੋਂ ਸ਼ੁਰੂ ਹੋਇਆ ਸੀਗਾ, 2-3 ਬੂਥਾਂ ਦੀ ਮੇਰੀ ਜ਼ਿੰਮੇਵਾਰੀ ਦਿੱਤੀ ਸੀ ਉਦੋਂ ਬਡਾਲੀ ਸਾਹਿਬ ਨੇ ਇਲੈਕਸ਼ਨ ਦੇ ਵਿੱਚ।
ਜੀ।
ਮੈਨੂੰ ਤਾਂ ਕਦੇ ਪਿਆਰ ਸਤਿਕਾਰ ਦੇ ਵਿੱਚ ਪਾਰਟੀ ਵੱਲੋਂ ਕੋਈ ਕਮੀ ਨਹੀਂ ਆਉਣ ਦਿੱਤੀ। ਮੈਨੂੰ ਤਾਂ ਕਦੇ ਮਹਿਸੂਸ ਹੋਇਆ ਨਹੀਂ ਵੀ ਪਾਰਟੀ ਨੇ ਕਿਸੇ ਗੱਲ ਦੇ ਵਿੱਚ ਕੋਈ ਕਮੀ ਰੱਖੀ ਹੋਵੇ। ਬਹੁਤ ਵੱਡਾ ਪਰਿਵਾਰ ਹੈ, ਕਈ ਵਾਰੀ ਕੁਝ ਚੀਜ਼ਾਂ 'ਚ ਕਮੀ ਜਾਂ ਕੁਝ ਹੇਰ ਫੇਰ ਰਹਿ ਜਾਂਦਾ ਹੈ, ਪਰੰਤੂ ਛੋਟੀਆਂ ਗੱਲਾਂ ਨੇ। ਜਿਹੜਾ ਅੱਜ ਦੌਰ ਚੱਲ ਰਿਹਾ ਹੈ, ਅੱਜ ਪਾਰਟੀ ਨੂੰ ਤਕੜਾ ਕਰਨ ਲਈ ਤਕੜੇ ਹੋ ਕੇ ਕੰਮ ਕਰਨ ਦਾ ਦੌਰ ਆ, ਕੋਈ ਇਲਜ਼ਾਮਬਾਜ਼ੀ ਦਾ ਦੌਰ ਨਹੀਂ ਹੈ।
ਪਰ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹਨੂੰ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਜਿਵੇਂ
ਨਹੀਂ, ਜੋ ਪਾਰਟੀ ਹਾਈ ਕਮਾਂਡ ਕਰ ਰਹੀ ਹੈ ਉਹ ਬਹੁਤ ਸੋਚ ਸਮਝ ਕੇ ਵਿਚਾਰ ਕੇ ਉਹਨਾਂ ਦੇ ਬੜੇ ਪੱਖ ਉਹਨਾਂ ਨੇ ਦੇਖਣੇ ਹੁੰਦੇ ਆ। ਜੋ ਕੀਤਾ ਹੋਊਗਾ ਸਹੀ ਕਰਿਆ ਹੋਊਗਾ, ਸਹੀ ਹੈ ਉਹ।
ਫਿਰ ਗਿੱਲ ਸਾਹਿਬ ਇਹ ਕਹਿ ਰਹੇ ਨੇ ਕਿ ਇਗਨੋਰ ਕੀਤਾ ਗਿਆ ਇੱਥੋਂ ਦੀ ਜਿੰਨੀਆਂ ਮਹਿਲਾਵਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਕਿਉਂ ਦਿੱਤੀ?
ਨਹੀਂ, ਮੈਂ ਹੁਣ ਇਸ ਵਿਸ਼ੇ ਤੋਂ ਤਾਂ ਮੈਂ ਜਦੋਂ ਮੇਰੀ ਗਿੱਲ ਸਾਹਿਬ ਨਾਲ ਜੇ ਗੱਲ ਹੀ ਨਹੀਂ ਹੋਈ, ਕਿਉਂਕਿ ਸਾਡੇ ਹਲਕੇ ਦੀ ਅਗਵਾਈ ਗਿੱਲ ਸਾਹਿਬ ਕਰਦੇ ਸੀਗੇ। ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਨੂੰ ਤਕੜਾ ਕਰਨਾ, ਹਰ ਇੱਕ ਵਰਕਰ ਦੀ ਪੁੱਛ ਪ੍ਰਤੀਤ ਕਰਾਉਣੀ, ਉਹ ਗਿੱਲ ਸਾਹਿਬ ਦੀ ਜ਼ਿੰਮੇਵਾਰੀ ਆ।
ਬਾਦਲ ਸਾਹਿਬ ਦੇ ਨਜ਼ਦੀਕੀ ਤੁਸੀਂ ਕਹਿ ਰਹੇ ਹੋ ਆਪਣੇ ਆਪ ਨੂੰ, ਪਰ ਦੂਜੇ ਪਾਸੇ ਅਸਤੀਫਾ ਮਨਜ਼ੂਰ ਹੋ ਜਾਏਗਾ ਜਾਂ ਫਿਰ ਨਹੀਂ? ਬਾਦਲ ਸਾਹਿਬ ਨੇ ਕੀ ਗੱਲਬਾਤ ਕਹੀ?
ਇਹ ਭਾਈ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ, ਇਹਦੇ 'ਚ ਮੈਂ ਤਾਂ ਕੁਛ ਅਜੇ ਕਹਿ ਨਹੀਂ ਸਕਦਾ, ਅਜੇ ਜਲਦਬਾਜ਼ੀ ਹੋਏਗੀ।
ਖੇੜਾ ਸਾਹਿਬ, ਉਹਨਾਂ ਨੇ ਕਿਹਾ ਹੈ ਕਿ ਕੋਰ ਕਮੇਟੀ ਦੀ ਜਿਹੜੀ ਮੈਂਬਰ ਦੀ ਚੋਣ ਕੀਤੀ ਗਈ ਹੈ, ਪਰ ਜੀ
ਅੱਜ ਦਾ ਆਪਣਾ ਜਿਹੜਾ ਏਜੰਡਾ ਨਾ ਜੀ, ਅੱਜ ਦਾ ਜਿਹੜਾ ਏਜੰਡਾ ਹੈ ਆਪਣਾ, ਅੱਜ ਦਾ ਜਿਹੜਾ ਆਪਣਾ ਏਜੰਡਾ ਹੈ, ਇਹ ਏਜੰਡਾ ਹੈਗਾ ਆਪਾਂ ਜਿਹੜੇ ਜਿਸ ਇਨਸਾਨ ਨੂੰ, ਜਿਸ ਬੀਬਾ ਨੂੰ, ਤੁਸੀਂ ਬੀਬਾ ਦੀ ਗੱਲ ਕਰੀ ਆ ਨਾ, ਸਾਡੀ ਸਰਕਾਰ ਟਾਈਮ ਸ਼੍ਰੋਮਣੀ ਅਕਾਲੀ ਦਲ ਜਦੋਂ ਬਡਾਲੀ ਸਾਹਿਬ ਅਗਵਾਈ ਕਰਦੇ ਸੀਗੇ, ਤੁਸੀਂ ਬੀਬੀਆਂ ਦੀ ਗੱਲ ਕਰਦੇ ਹੋ, ਇੱਥੋਂ ਸਪੈਸ਼ਲ ਬੱਸ ਲੱਗੀ ਸੀਗੀ ਬੱਚਿਆਂ ਨੂੰ ਲੈ ਕੇ ਜਾਣ ਵਾਸਤੇ, ਜਿਹੜੀ ਪੜ੍ਹਾਈ ਵਾਸਤੇ ਫ੍ਰੀ ਚੰਡੀਗੜ੍ਹ ਲੈ ਕੇ ਜਾਂਦੇ ਸੀਗੇ।
ਜੀ।
ਇਹ ਬੀਬਾ ਜੀ ਉਹਦੇ ਐਮਐਲਏ ਬਣਾਈ ਹੈ, ਉਹ ਬੱਸ ਵੀ ਬੰਦ ਕਰਕੇ ਰੱਖਤੀ।
ਅਸੀਂ ਜਿਹੜਾ ਇਹਦਾ ਵਿਸ਼ਾ ਹੈ, ਬੀਬਾ ਜੀ ਤੋਂ ਤੁਸੀਂ ਬੀਬੀਆਂ ਦੇ ਜਿਹੜੇ ਮਹਿਲਾਵਾਂ ਦੇ ਸਤਿਕਾਰ ਦੀ ਗੱਲ ਕਰੀ ਆ, ਜਿਹੜੀ ਬੀਬੀ ਨੂੰ ਸਤਿਕਾਰ ਦਿਆ ਸੀਗਾ ਉਹ ਕੀ ਕਰ ਰਹੀ ਹੈ?
ਨਹੀਂ ਮੈਡਮ, ਅਨਮੋਲ ਗਗਨ ਮਾਨ ਹੋਣੀ ਨਵੇਂ ਇਨਕਲਾਬ ਦੀ ਗੱਲ ਕਰਦੇ ਸੀਗੇ ਵੀ ਲੋਕਾਂ ਨੇ ਫਤਵਾ ਦੇ ਕੇ ਜਿਤਾਇਆ ਐਡਾ ਵੱਡਾ, ਵੀ ਅਸੀਂ ਤਾਂ ਖਰੜ ਲੋਕਾਂ ਦੇ ਵਿੱਚ ਵਿਚਰਾਂਗੇ, ਜਿੱਤਣ ਤੋਂ ਬਾਅਦ ਕਿਹਾ ਸੀਗਾ।
ਪਰ ਇੱਕ ਨਾਲ ਸਵਾਲ ਮੈਂ ਐਡ ਕਰਦਾ,
ਜਿੱਤਣ ਤੋਂ ਬਾਅਦ ਈਦ ਦੇ ਚੰਦ ਬਣ ਗਏ। ਜਿੱਤਣ ਤੋਂ ਬਾਅਦ ਕਿ ਜਿੰਨੇ ਜਿਹੜੇ ਲੋਕ ਵਰਕਰ ਅੱਜ ਸਾਡੇ ਨਾਲ ਜਿਨ੍ਹਾਂ ਗੱਲ ਬੜੇ ਜਾਤੀ ਸੰਬੰਧ ਵਧੀਆ ਨੇ, ਵਰਕਰ ਰਹੇ ਨੇ ਝਾੜੂ ਦੇ ਵਿੱਚ, ਜਿਹੜੇ ਹੁਣ ਬੜੀ ਛੇਤੀ ਅਕਾਲੀ ਦਲ ਜੁਆਇਨ ਕਰਨਗੇ, ਉਹ ਭਰੇ ਬੈਠੇ ਨੇ। ਕਹਿੰਦੇ ਜੀ ਬੀਬਾ, ਉਹ ਜਿਸ ਦਿਨ ਬੀਬਾ ਨੇ ਅਸਤੀਫਾ ਦਿੱਤਾ ਉਹਨਾਂ ਨੇ ਦੁੱਖ ਮਨਾਇਆ, ਕਹਿੰਦੇ ਵੀ ਯਾਰ ਅਸੀਂ ਹਿਸਾਬ ਤਾਂ ਬਰਾਬਰ ਕਰਨਾ, ਸਾਨੂੰ ਮੌਕਾ ਕਦੋਂ ਮਿਲੂਗਾ ਵੀ ਅਸੀਂ ਬੀਬਾ ਵਾਸਤੇ ਦਿਨ ਰਾਤ ਮਰੇ ਆ, ਤੇਲ ਫੂਕਿਆ, ਟਾਇਰ ਘਸਾਏ ਆ, ਜੁੱਤੀਆਂ ਘਸਾਈਆਂ, ਵੀ ਇਹ ਤਾਂ ਬੀਬਾ ਜੀ ਹੁਣ ਆਪਣੀ ਮੌਜਾਂ ਆਨੰਦ ਲੁੱਟ ਕੇ ਚੱਲਦੇ ਬਣੇ। ਉਹਨਾਂ ਨੇ ਦੁੱਖ ਮਨਾਇਆ ਇਸ ਗੱਲ ਦਾ ਵੀ ਬੀਬਾ ਜੀ ਨੂੰ ਮੈਦਾਨ ਵਿੱਚ ਹੀ ਰਹਿਣਾ ਚਾਹੀਦਾ।
ਪਰ ਤੁਸੀਂ ਕਹਿ ਰਹੇ ਹੋ ਕਿ ਪੈਸੇ ਦੀ ਲੜਾਈ ਹੈ, ਕਿ ਦਿੱਲੀ ਵਾਲੇ ਕਹਿ ਰਹੇ ਨੇ ਕਿ ਅਸੀਂ ਲੈਣੇ ਆ, ਇੱਥੇ ਵਾਲੇ ਕਹਿੰਦੇ ਅਸੀਂ।
ਤੁਸੀਂ ਕਿਸੇ ਵੀ ਸੀਨੀਅਰ ਬੀਬਾ ਜੀ ਦੇ ਟੀਮ ਦੇ ਮੈਂਬਰ ਨੂੰ ਪੁੱਛ ਲਓ।
ਪਰ ਦੂਜੇ ਪਾਸੇ ਉਹ ਕਹਿ ਰਹੇ ਨੇ 1 ਰੁਪਈਆ ਵੀ, ਇੱਕ ਪੈਸਾ ਵੀ ਸਾਬਤ ਕਰ ਦੇਵੇ ਕੋਈ ਸਾਡੇ ਕੋਲ ਆਇਆ ਜਾਂ ਅਸੀਂ ਕੋਈ ਤੇ ਕਰਪਸ਼ਨ ਕੀਤੀ ਹੈ।
ਬੀਬਾ ਜੀ ਨੂੰ ਕੌਣ ਸਪਸ਼ਟੀਕਰਨ ਦੇਵੇ ਝਗੜਾ ਕਿਉਂ ਹੋਇਆ, ਅਸਤੀਫਾ ਕਿਉਂ ਦਿੱਤਾ, ਪਹਿਲਾਂ ਮੰਤਰੀ ਪਦ ਤੋਂ ਕਿਉਂ ਉਤਾਰਿਆ ਗਿਆ? ਕਿਉਂ ਉਤਾਰਿਆ ਜਾਂਦਾ ਕਿਸੇ ਨੂੰ? ਜਦੋਂ ਆਪਾਂ ਕਿਸੇ ਪਦਵੀ ਤੋਂ ਨੀਚੇ ਲੈ ਕੇ ਆਉਂਦੇ ਹਾਂ ਤਾਂ ਕਾਰਨ ਹੁੰਦਾ ਕੋਈ। ਅੱਛੇ ਬੰਦੇ ਨੂੰ ਹਮੇਸ਼ਾ ਸਤਿਕਾਰ ਦਿੱਤਾ ਜਾਂਦਾ, ਅਹੁਦਾ ਦਿੱਤਾ ਜਾਂਦਾ ਹੈ। ਜਿਹਦੀ ਪਰਫਾਰਮੈਂਸ ਨਹੀਂ ਹੁੰਦੀ, ਕੋਈ ਅਫਸਰ ਹੋਵੇ, ਉਹਨੂੰ ਵੀ ਪਿੱਛੇ ਉਤਾਰਿਆ ਜਾਂਦਾ। ਬੀਬਾ ਨੂੰ ਕਿਉਂ ਉਤਾਰਿਆ ਗਿਆ ਮੰਤਰੀ ਪਦ ਤੋਂ, ਕਿਉਂ ਖੋਹਿਆ ਗਿਆ? ਕਿਆ ਕਦੇ ਬੀਬਾ ਨੇ ਇਸ ਗੱਲ ਦਾ ਸਪਸ਼ਟੀਕਰਨ ਦਿੱਤਾ?
ਜੇਕਰ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਫਿਰ ਕੀ ਅਗਲੀ ਰਣਨੀਤੀ ਹੋਏਗੀ?
ਫਿਰ ਤੁਸੀਂ ਆਪ ਸਮਝਦੇ ਹੋ, ਫਿਰ ਬੇਈਮਾਨਾਂ ਦਾ ਲੇਬਲ ਤਾਂ ਹੈਗਾ ਹੀ ਹੈ, ਕਿਤੇ ਨਾ ਕਿਤੇ ਦਾਲ ਚ ਕਾਲਾ ਤਾਂ ਹੈ ਹੀ ਹੈ।
ਅੱਛਾ ਖੇੜਾ ਸਾਹਿਬ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਬੀਬਾ ਅਨਮੋਲ ਗਗਨ ਨੂੰ ਮਨਾਉਣ ਵਾਸਤੇ ਗਈ ਅਸਤੀਫੇ ਵਾਸਤੇ, ਕਿਆ ਜਿਸ ਤਰ੍ਹਾਂ ਤੁਸੀਂ ਬੀਇੰਗ ਰਵਿੰਦਰ ਖੇੜਾ ਜੀ ਜਾਂ ਤੁਹਾਡੀ ਜਿਹੜੀ ਹਲਕਾ ਖਰੜ ਦੀ ਟੀਮ ਹੈ, ਸਰਦਾਰ ਰਣਜੀਤ ਸਿੰਘ ਗਿੱਲ ਨੂੰ ਦੁਬਾਰਾ ਉਹਨਾਂ ਦਾ ਅਸਤੀਫਾ ਜਿਹੜਾ ਵੀ ਤੁਸੀਂ ਵਾਪਸ ਲਓ ਕਹਿਣ ਵਾਸਤੇ ਗਏ ਹੈ?
ਵਾਪਸ ਲੈਣੇ ਵਾਸਤੇ ਗੱਲ ਕਰੋ।
ਮੈਂ ਤੁਹਾਡੇ ਜਰੀਏ ਰਾਹੀਂ ਅਪੀਲ ਕਰਦਾ ਕਿ ਗਿੱਲ ਸਾਹਿਬ,
ਨਹੀਂ, ਤੁਸੀਂ ਆਪ ਨਹੀਂ ਕਰ ਰਹੇ,
ਸਰ, ਤੁਸੀਂ ਆਪ ਕਹਿ ਰਹੇ ਹੋ ਵੀ ਅਸੀਂ
ਤੁਸੀਂ
ਤੁਸੀਂ ਲੋਕਾਂ ਦੀ
ਨੇੜੇ ਆ, ਪਰ ਜਾਣ ਚ
ਬਿਲਕੁਲ
ਪਾਰਟੀ ਗਈ ਹੈ।
ਹਰਜ ਕੀ ਹੈ ਜੀ?
ਮੈਂ ਜਾਤੀ ਤੌਰ ਤੇ ਮੈਂ ਕਈ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕਰੀ, ਮੇਰੀ ਗੱਲ ਵੀ ਹੋਈ ਹੈ ਤੇ ਅਜੇ ਇਹ ਚੀਜ਼ ਥੋੜੀ ਕਾਹਲ ਹੋਏਗੀ। ਅਜੇ ਉਹਨਾਂ ਨੇ ਅਸਤੀਫਾ ਦਿੱਤਾ, ਕੋਈ ਪਾਰਟੀ ਜੁਆਇਨ ਨਹੀਂ ਕਰੀ, ਅਜੇ ਪਾਰਟੀ ਉਹਨਾਂ ਨੇ ਆਪਣਾ ਰੋਸ ਜ਼ਾਹਰ ਕਰਿਆ, ਆਉਣ ਵਾਲੇ ਸਮੇਂ 'ਚ ਇਹ ਪਿਕਚਰ ਕਲੀਅਰ ਹੋਏਗੀ।
ਲੋਕ ਕਹਿੰਦੇ ਆ, ਕਹਿੰਦੇ ਵੀ ਇਸ ਅਸਤੀਫੇ ਤੋਂ ਬਾਅਦ ਹਲਕੇ ਦੇ ਵਿੱਚ ਜਿਹੜੀ ਦੌੜ ਲੱਗ ਗਈ ਹੈ ਕਿ ਕੌਣ ਹਲਕਾ ਇੰਚਾਰਜ ਬਣੇ ਹੈ ਜੀ, ਕੀ ਕਹੋਗੇ ਇਸ ਨੂੰ ਲੈ ਕੇ?
ਜੇ ਪਾਰਟੀ ਜੁਆਇਨ ਫੇਰ ਕੀ? ਜਿਹੜੀਆਂ
ਨਹੀਂ, ਹਲਕਾ ਇੰਚਾਰਜ ਵਾਲੀ ਕੋਈ ਦੌੜ ਨਹੀਂ, ਅਜੇ ਪਾਰਟੀ ਲਈ ਕੰਮ ਕਰਨ ਦਾ ਸਮਾਂ ਹੈ। ਤਕੜੇ ਹੋ ਕੇ ਅਸੀਂ ਸਾਰੇ ਵਰਕਰ ਅਸੀਂ ਪਾਰਟੀ ਲਈ ਤਕੜੇ ਹੋ ਕੇ ਕੰਮ ਕਰਾਂਗੇ। ਬਾਕੀ ਹਾਈ ਕਮਾਂਡ ਨੇ ਵੇਖਣਾ, ਹਾਈ ਕਮਾਂਡ ਦਾ ਜੋ ਫੈਸਲਾ ਹੋਊਗਾ ਅਟੱਲ ਹੈ, ਉਹ ਸਾਰੇ ਤੇ ਲਾਗੂ ਹੋਏਗਾ। ਅਸੀਂ ਉਹਨਾਂ ਨੂੰ ਪੂਰੇ ਦ੍ਰਿੜ ਇਰਾਦੇ ਨਾਲ ਮੰਨਾਂਗੇ ਜੋ ਵੀ ਪਾਰਟੀ ਫੈਸਲਾ ਲਏਗੀ, ਹਾਈ ਕਮਾਂਡ ਫੈਸਲਾ ਲਏਗੀ।
ਪਰ
ਕੋਈ ਅਜੇ ਸਮਾਂ ਨਹੀਂ, ਅਜੇ ਕਾਹਲ ਹੋਏਗੀ ਇਸ ਗੱਲ ਨੂੰ ਕਹਿਣਾ ਵੀ ਕੋਈ ਹਲਕਾ ਇੰਚਾਰਜ ਦੀ ਦੌੜ ਵਿੱਚ ਆ, ਕੋਈ ਹਲਕਾ ਐਵੇਂ ਦੀ ਗੱਲ ਨਹੀਂ।
ਅੱਛਾ ਕੱਲ ਰਵਿੰਦਰ ਜੀ, ਕੱਲ੍ਹ ਦੀ ਇੱਕ ਪੋਸਟ ਲਗਾਤਾਰ ਇਹ ਵਾਇਰਲ ਹੋ ਰਹੀਆਂ ਨੇ, ਜਦੋਂ ਅਨਮੋਲ ਮਾਨ ਨੇ ਪਰਸੋਂ ਅਸਤੀਫਾ ਆਪਣਾ ਪੋਸਟ ਪਾਈ ਹੈ, ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਦਾ ਘੰਟੇ ਬਾਅਦ ਇੱਕ ਮੈਸੇਜ ਆ ਜਾਂਦਾ ਹੈ ਕਿ ਤਿਆਰੀ ਕਰ ਲਓ ਇਸ ਤਰੀਕੇ ਦੀ। ਪਰ ਦੂਜੇ ਪਾਸੇ ਕੱਲ੍ਹ ਅਨਮੋਲ ਮਾਨ ਨੇ ਜਦੋਂ ਅਸਤੀਫਾ ਵਾਪਸ ਲਿਆ, ਉਸ ਤੋਂ 15 ਮਿੰਟ ਪਹਿਲਾਂ ਫਿਰ ਰਣਜੀਤ ਸਿੰਘ ਗਿੱਲ ਦਾ ਮੈਸੇਜ ਆ ਰਿਹਾ। ਲੱਗਦਾ ਕਿ ਕਿਤੇ ਆਮ ਆਦਮੀ ਪਾਰਟੀ ਦੇ ਨਾਲ ਕੋਈ ਗੱਲਬਾਤ ਹੋ ਚੱਲ ਰਹੀ ਸੀ ਕੋਈ ਇਸ ਤਰੀਕੇ ਦਾ?
ਇਹਦਾ ਸਪਸ਼ਟ ਜਵਾਬ ਤਾਂ ਗਿੱਲ ਸਾਹਿਬ ਹੀ ਦੇ ਸਕਦੇ ਨੇ। ਇਹ ਉਹ ਕੀ ਸੋਚ ਰੱਖਦੇ ਨੇ, ਉਹਨਾਂ ਦੇ ਕੀ ਪਲੈਨਿੰਗ ਅਗਲੀ, ਜਾਂ ਜੋ ਵੀ ਉਹ ਇਹ ਜਵਾਬ ਦਾ ਗਿੱਲ ਸਾਹਿਬ ਦੇ ਸਕਦੇ ਨੇ।
ਜੇਕਰ ਗਿੱਲ ਸਾਹਿਬ ਪਾਰਟੀ ਬਦਲਦੇ ਆ ਤੇ ਯੂਥ ਅਕਾਲੀ ਦਲ ਨੂੰ ਕਿੰਨਾ ਕੁ ਨੁਕਸਾਨ ਹੋਏਗਾ?
ਨਹੀਂ, ਅਸੀਂ ਤਾਂ ਅਜੇ ਅਸੀਂ ਇਹ ਗੱਲ ਕਿਉਂ ਕਹਾਂਗੇ ਬਦਲਣਗੇ, ਅਸੀਂ ਤਾਂ ਇਹ ਕਹਾਂਗੇ ਵੀ ਵਾਪਸ ਆਓ, ਤੁਸੀਂ ਪਹਿਲਾਂ ਅਗਵਾਈ ਕਰਦੇ ਸੀਗੇ, ਤੁਸੀਂ ਅਗਵਾਈ ਕਰੋ ਸਾਡੀ।
ਲੱਗਦਾ ਨਹੀਂ ਵੀ ਸਮਾਂ ਜਿਹੜਾ ਬੀਤਦਾ ਜਾ ਰਿਹਾ, ਜੇਕਰ ਕੱਲ ਨੂੰ ਕੋਈ ਪਾਰਟੀ ਜੁਆਇਨ ਕਰ ਲੈਂਦੇ ਫਿਰ ਕਿਵੇਂ ਵਾਪਸੀ ਕਰਵਾਉਂਗੇ ਜੀ?
ਸਮਾਂ ਇਹ ਤਾਂ ਅਜੇ ਸਮੇਂ ਦੇ ਗਰਭ ਵਿੱਚ ਹੈ ਜੀ,
ਪਰ ਤੁਹਾਡੇ
ਤੁਸੀਂ
ਜਿਹੜਾ ਸਮਾਂ ਹੀ ਨਹੀਂ ਆਇਆ ਉਹ ਤੇ ਕੀ ਜਵਾਬ ਦੇ ਦਈਏ?
ਪਰਿਵਾਰਕ ਰਿਸ਼ਤੇ ਨੇ ਰਵਿੰਦਰ ਜੀ,
ਦੇਖੋ, ਉਹਨਾਂ ਨੇ
ਜਿਸ ਵੇਲੇ ਇਹ ਕੋਈ ਸਮਾਂ ਆਊਗਾ ਫਿਰ ਜਵਾਬ ਦੇ ਲਾਂਗੇ ਆਪਾਂ ਇਸ ਨੂੰ।
ਰਵਿੰਦਰ ਜੀ, ਰਵਿੰਦਰ ਜੀ,
ਮੈਡਮ ਅਨਮੋਲ ਗਗਨ ਮਾਨ ਪਾਰਟੀ ਛੱਡਿਆ, ਉਹ ਜਦੇ ਪੰਜਾਬ ਦੇ ਪ੍ਰਧਾਨ ਉਹਨਾਂ ਦੇ ਘਰ ਬੈਠ ਕੇ ਆਖਿਆ ਉਹਨਾਂ ਨੂੰ ਮਨਾਇਆ ਹੈ, ਪਰ ਇੱਥੇ ਕਿਸੇ ਨੂੰ ਨਹੀਂ ਮਨਾਇਆ
ਹਾਂ ਰਵਿੰਦਰ ਜੀ,
ਹਾਂ, ਇਹ ਸਵਾਲ ਤੁਹਾਡਾ ਬਿਲਕੁਲ ਸਹੀ ਆ।
ਜਾ ਰਿਹਾ।
ਤੁਹਾਡੇ ਪਰਿਵਾਰ ਦੇ ਰਿਸ਼ਤੇ ਨੇ ਜੀ, ਤੁਸੀਂ ਕਹਿ ਰਹੇ ਹੋ, ਪਰ ਤੁਸੀਂ ਘਰ ਤੱਕ ਜਾ ਸਕਦੇ
ਇਹ ਇੱਕ ਮਿੰਟ ਜੀ, ਮੈਂ ਪਹਿਲਾਂ ਉਹਨਾਂ ਦੀ ਗੱਲ ਦਾ ਜਵਾਬ ਦਵਾਂ। ਦੇਖੋ, ਜਦੋਂ ਕੋਈ ਕਿਸੇ ਚੀਜ਼ ਨੂੰ ਵੰਡਣ ਦੇ ਲੈ ਕੇ ਖੋਹਣ ਤੋਂ ਲੈ ਕੇ ਰੌਲਾ ਹੁੰਦਾ ਨਾ, ਜਦੋਂ ਇੱਕ ਧਿਰ ਭਾਰੀ ਪੈਂਦੀ ਹੈ, ਇੱਕ ਕਹਿੰਦੀ ਮੈਂ ਮੈਦਾਨ ਤੋਂ ਛੱਡ ਚੱਲੀ, ਮੈਂ ਪਾਸੇ ਹੋਣ ਲੱਗੀ ਆ, ਤਾਂ ਦੂਜੇ ਨੂੰ ਡਰ ਹੁੰਦਾ ਵੀ ਹੁਣ ਚੋਰੀ ਫੜੀ ਜਾਏਗੀ। ਦੇਖੋ, ਬੀਬਾ ਜੀ ਅਸਤੀਫਾ ਦੇ ਕੇ ਚੁੱਪ ਚਪੀਤੇ ਘਰਾਂ ਤਾਂ ਬੈਠਣਾ ਸੀ, ਉਹਨੇ ਕੋਈ ਨਾ ਕੋਈ ਪਰਤਾ ਤਾਂ ਖੋਲ੍ਹਣੀਆਂ ਸੀ। ਇਹਨਾਂ ਨੂੰ ਇਹ ਸੀ ਵੀ ਕਿਤੇ ਲੋਕਾਂ ਨੂੰ ਪਤਾ ਸਾਰਾ ਕੁਝ ਹੈ, ਕੋਈ ਦੱਬਵੀਂ ਆਵਾਜ਼ 'ਚ ਗੱਲ ਕਰਦਾ, ਕੋਈ ਲੋਕਾਂ 'ਚ ਖੜ ਕੇ ਗੱਲ ਕਰਦਾ, ਪਰ ਲੇਕਿਨ ਇੱਕ ਜ਼ਿੰਮੇਵਾਰ ਵਿਅਕਤੀ ਜਿਹਦੇ ਗੱਲ ਬੀਤੀ ਹੋਵੇ, ਜਦੋਂ ਉਹਦੇ ਗੱਲ ਕਰਨੀ ਸੀ ਤਾਂ ਫਿਰ ਅਮਨ ਅਰੋੜਾ ਨੂੰ ਡਰ ਸੀ ਵੀ ਇਹ ਪਾਰਟੀ ਡੈਮੇਜ ਹੋਏਗੀ, ਜਿਹੜਾ ਇਹਨਾਂ ਦਾ ਭਾਂਡਾ ਫੁੱਟ ਜਾਏਗਾ, ਜਿਹੜੇ ਦਿੱਲੀ ਵਾਲੇ ਲੁੱਟਣ ਟੋਲੇ ਆਏ ਹੋਏ ਨੇ ਉਹਨਾਂ ਦੇ ਚਿਹਰੇ ਨੰਗੇ ਹੋ ਜਾਣਗੇ। ਵੈਸੇ ਹੁਣ ਵੀ ਇਹਨਾਂ ਨੂੰ ਬੀਬਾ ਜੀ ਮੈਂ ਤੁਹਾਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਤੁਸੀਂ ਇਸ ਗੱਲ ਨੂੰ ਨੰਗਾ ਕਰੋ, ਕੁਰਬਾਨੀ ਦਿਓ, ਕੁਰਬਾਨੀ ਦੇਣ ਦਾ ਟਾਈਮ ਹੈ ਪੰਜਾਬ ਲਈ।
ਖੇੜਾ ਸਾਹਿਬ,
ਤੁਸੀਂ ਅਸਤੀਫਾ ਦਿਆ ਸੀ, ਤੁਸੀਂ ਇਹ ਚੀਜ਼ ਨੂੰ ਜੱਗ ਜ਼ਾਹਰ ਕਰੋ ਵੀ ਜਿਹੜੇ ਦਿੱਲੀ ਦੇ ਟੋਲੇ ਆਏ ਹੋਏ ਨੇ ਪੰਜਾਬ ਨੂੰ ਲੁੱਟਣ ਲਈ, ਜਿਹੜੇ ਤੁਹਾਡੇ ਦੇ ਉੱਪਰ ਵੀ ਤੁਹਾਡੇ ਹੁਕਮਰਾਨ ਬਣ ਕੇ ਬੈਠਣ ਲੱਗੇ ਸੀ, ਜਿਹਦੇ ਕਰਕੇ ਤੁਸੀਂ ਅਸਤੀਫਾ ਦਿੱਤਾ, ਮੈਨੂੰ ਲੱਗਦਾ ਤੁਸੀਂ ਇਸ ਚੀਜ਼ ਨੂੰ ਬਿਲਕੁਲ ਨੰਗਾ ਕਰੋ।
ਖੇੜਾ ਸਾਹਿਬ, ਜੇ ਗਿੱਲ ਸਾਹਿਬ ਨਹੀਂ ਮੰਨਦੇ, ਜਿਸ ਤਰ੍ਹਾਂ ਹੁਣ ਇੱਥੇ ਹਲਕੇ ਦੇ ਵਿੱਚ ਤੁਹਾਡੀ ਪਾਰਟੀ ਦੇ ਕਈ ਮੈਂਬਰ ਦਬੀ ਆਵਾਜ਼ 'ਚ ਦੱਸਦੇ ਆ ਵੀ ਅੱਜ ਤੁਸੀਂ ਹਲਕੇ ਦੇ ਵਿੱਚ ਦਾਅਵੇਦਾਰੀ ਰਵਿੰਦਰ ਖੇੜਾ ਆਪਣੀ ਠੋਕਦਾ ਜਾਂ ਜਥੇਦਾਰ ਚਰਨਜੀਤ ਸਿੰਘ ਕਾਲੇਵਾਲ ਠੋਕਦਾ ਹੈਗਾ, ਕਿਆ ਦੋਨਾਂ ਦੀ ਦੌੜ ਹੈਗੀ ਇਹਦੇ ਵਿੱਚ ਜੀ, ਕਿਹਦੀ ਹੈਗੀ?
ਨਹੀਂ, ਮੈਂ ਇੱਕ ਵਰਕਰ ਹਾਂ। ਨਹੀਂ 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 ਨਹੀਂ, ਇਸ ਤਰ੍ਹਾਂ ਦੇਖੋ, ਪਾਰਟੀ ਦੇ ਵਿੱਚ ਕੋਈ ਵੀ ਜ਼ਿੰਮੇਵਾਰ ਅਹੁਦੇ ਤੇ ਜੋ ਕੰਮ ਕਰ ਰਿਹਾ, ਸਾਰੇ ਸਤਿਕਾਰਯੋਗ ਨੇ, ਸਾਰੇ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਆ, ਸਾਰਿਆਂ ਨੇ ਅਸੀਂ ਇੱਕ ਮੁੱਠ ਹੋ ਕੇ ਚੜ੍ਹਦੀ ਕਲਾ ਲਈ ਕੰਮ ਕਰਨਾ। ਪਾਰਟੀ ਜਿਹਨੂੰ ਵੀ ਸਤਿਕਾਰ ਮਾਣ ਦੇਵੇਗੀ, ਜਿਹਨੂੰ ਵੀ ਅਗਵਾਈ ਸੌਂਪੂਗੀ, ਮੈਂ ਤਾਂ ਐਜ਼ ਏ ਵਰਕਰ, ਇੱਕ ਨਿਮਾਣਾ ਜਿਹਾ ਵਰਕਰ ਹੋ ਕੇ ਉਹਦੇ ਲਈ ਕੰਮ ਕਰਾਂਗਾ।
ਖੇੜਾ ਸਾਹਿਬ ਜੀ,
ਇੱਕ ਵਿੱਚ ਨੂੰ ਰੌਲਾ ਚੱਲਦਾ ਜੀ ਕਿ ਝਿੰਜਰ ਸਾਹਿਬ ਦਾ ਨਾਮ ਵੀ ਇੱਥੇ ਆ ਰਿਹਾ ਹਲਕਾ ਖਰੜ ਦੇ ਵਿੱਚ ਜੀ, ਜਿਹੜਾ ਹੈਗਾ।
ਇਹ ਪਾਰਟੀ ਮੈਂ ਕਹਿੰਦਾ ਵੀ ਅੱਜ ਸਾਡੇ ਹਲਕਾ ਖਰੜ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ। ਕੋਈ ਹੋਰ ਸਵਾਲ ਜੀ?
ਜੀ ਖੇੜਾ ਸਾਹਿਬ, ਗਿੱਲ ਸਾਹਿਬ ਨੇ ਕਿਹਾ ਹੈ ਕਿ ਜਿਹੜੀ ਆ ਪਾਰਟੀ ਲਗਾਤਾਰ ਬੈਕ ਟੂ ਬੈਕ ਗਲਤੀਆਂ ਕਰ ਰਹੀਆਂ ਤੇ ਹੁਣ ਆ ਕੇ ਜਿਹੜਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਰ ਰਿਹਾ ਕਿ ਜਿੱਥੋਂ ਮੇਰਾ ਦਿਲ ਦੁਖਿਆ ਹੈ ਤੇ ਮੈਂ ਅਸਤੀਫਾ ਦਿੱਤਾ ਹੈ, ਕੀ ਕਹੋਗੇ?
ਨਹੀਂ, ਉਹ ਤਾਂ ਪੁਰਾਣੀ ਗੱਲ ਹੋ ਗਈ ਜੀ। ਮੈਨੂੰ ਤਾਂ ਕਿਤੇ ਗਿੱਲ ਸਾਹਿਬ ਦੀ ਇਹ ਕੋਈ ਭਾਸ਼ਣ ਮਿਲਿਆ ਨਹੀਂ ਹੈਗਾ ਜੀ ਤੁਸੀਂ ਗੱਲ ਕਹਿ ਰਹੇ ਹੋ।
ਮਿਲਿਆ ਜੀ, ਮਿਲਿਆ।
ਨਹੀਂ,
ਨਹੀਂ, ਨਹੀਂ, ਉਹਨਾਂ ਨੇ
ਇੱਕ ਸਵਾਲ ਹੋਰ ਜੀ।
ਦੇਖੋ, ਅਜੇ ਜਿਹੜੇ ਗਿੱਲ ਸਾਹਿਬ ਨਾਲ ਸੰਬੰਧਿਤ ਜਿਹੜੇ ਸਵਾਲ ਨੇ, ਇਹ ਮੈਂ ਕਹਾਂਗਾ ਵੀ ਕਿ ਬਲਦੀ ਤੇ ਤੇਲ ਪਾਉਣ ਵਾਲੀ ਗੱਲ ਆ।
ਨਹੀਂ
ਅਜੇ ਸਾਨੂੰ ਆਪਣਾ ਪਰਿਵਾਰ ਠੀਕ ਕਰਨ ਦਿਓ। ਅਜੇ ਅਜਿਹੇ ਕੋਈ ਬਹੁਤੇ ਜਿਹੜੇ ਮਨ ਘੜਤ ਗੱਲਾਂ ਆਪਾਂ ਗਿੱਲ ਨਾਲ ਲੈ ਕੇ
ਖੇੜਾ ਸਾਹਿਬ,
ਰਵਿੰਦਰ ਲਾਸਟ
ਜਾਈਏ।
ਇੱਕ ਸਵਾਲ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3.5 ਸਾਲ ਹੋ ਗਏ ਨੇ ਪੰਜਾਬ ਦੇ ਵਿੱਚ।
ਸਵਾਲ ਹੈ।
ਤੁਸੀਂ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿੰਨੇ ਨੰਬਰ ਦਿੰਦੇ ਹੋ?
ਮੈਂ ਤਾਂ ਆਪੋਜੀਸ਼ਨ ਦਾ ਇੱਕ ਵਰਕਰ ਹਾਂ,
ਸਿੱਧਾ ਸਿੱਧਾ ਜੀ, ਸਿੱਧਾ ਭਾਜੀ,
ਸਿੱਧਾ ਦੇਖ ਕੇ ਜੀ।
ਆਪੋਜੀਸ਼ਨ ਪਾਰਟੀ ਦਾ।
ਇੱਧਰ ਇੱਧਰ ਜੀ।
ਸਿੱਧਾ ਸਿੱਧਾ।
ਤੁਸੀਂ ਹਲਕੇ ਦੇ ਵਿੱਚ ਜਾ ਕੇ ਕਿਸੇ ਵੀ ਵਰਕਰ ਨੂੰ, ਉਹਨਾਂ ਦੇ ਅੱਧੇ ਵਰਕਰਾਂ ਨੂੰ ਪੁੱਛ ਲਓ, ਉਹ ਵੀ ਮੈਂ ਕਹਿੰਦਾ ਕਹੂੰਗੇ ਵੀ ਨਹੀਂ ਯਾਰ, ਇਸ ਸਵਾਲ ਨੂੰ ਬਾਹਰ ਕੱਢ ਦਿਓ ਵੀ ਕਾਰਗੁਜ਼ਾਰੀ ਨਾਲ ਦਾ ਕੋਈ ਸ਼ਬਦ ਹੀ ਨਹੀਂ ਹੈਗਾ, ਕੋਈ ਕੰਮ ਹੀ ਨਹੀਂ ਕੀਤਾ। ਤੁਸੀਂ ਇਹ ਦੱਸੋ ਵੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਟਾਈਮ ਬਹੁਤੇ ਕੰਮ ਐਸੇ ਆ, ਤੁਹਾਨੂੰ ਯਾਦ ਹੋਣਾ ਵੀ ਜਦੋਂ 2022 ਦੇ ਵੋਟਾਂ ਤੋਂ ਪਹਿਲਾਂ ਨਗਰ ਕੌਂਸਲ ਕੁਰਾਲੀ ਦੇ ਵਿੱਚ ਜਦੋਂ ਆਉਂਦੇ ਸੀਗੇ ਵੋਟਾਂ ਮੰਗਣ ਲਈ, ਕਿੰਨਾ ਰੌਲਾ ਪਾਉਂਦੇ ਸੀ ਝਾੜੂ ਵਾਲੇ, ਆਮ ਆਦਮੀ ਪਾਰਟੀ ਵਾਲੇ, ਬਈ ਇੱਥੇ ਜੀ ਇਹਨਾਂ ਨੇ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਹੈ ਵੀ ਇਹਦੇ ਧਾਂਦਲੀ ਹੋਈ ਹੈ ਜੀ, ਇਹ ਗਲਤ ਬਣਿਆ ਜੀ, ਇਹ 'ਚ ਸਹੀ ਕੰਮ ਨਹੀਂ ਹੋਇਆ। ਤੁਸੀਂ ਕਦੇ ਬੀਬਾ ਨੂੰ ਪੁੱਛਿਆ ਵੀ ਪਹਿਲਾਂ 5 ਸਾਲ ਕਾਂਗਰਸ ਦੇ ਨਿਕਲ ਗਏ, ਹੁਣ 3.5 ਸਾਲ ਆਮ ਆਦਮੀ ਪਾਰਟੀ ਨਿਕਲ ਗਏ, ਕਦੇ ਕਿਸੇ ਨੂੰ ਪੁੱਛਿਆ ਵੀ ਉਹਦਾ ਨਵੀਨੀਕਰਨ ਲਈ, ਕੋਈ ਸੁਧਾਰ ਕਰਨ ਲਈ ਕੋਈ ਸਿੰਗਲ ਇੱਟ ਵੀ ਲਾਈ ਕਦੇ?
ਜੀ ਸਰ,
ਸਭ ਤੋਂ ਵੱਡੀ ਉਦਾਹਰਨ ਆ। ਦੂਜੀ ਗੱਲ, ਇਹਨਾਂ ਨੇ ਆਮ ਜਿਹੜੇ ਲੋਕ ਧੀ ਪੁੱਤ ਸੀਗੇ ਆਮ ਘਰਾਂ ਦੇ, ਉਹਨਾਂ ਨੂੰ ਤਾਂ ਫੜਾਤਾ ਝਾੜੂ, ਵੀ ਝਾੜੂ ਦਾ ਪੱਲਾ ਫੜੋ, ਝਾੜੂ ਦਾ ਪੱਲਾ ਫੜੋ। ਆਪ ਫੜ ਲਿਆ ਪੈਸੇ ਇਕੱਠੇ ਕਰਨ ਵਾਸਤੇ ਸਾਰੇ ਪਰਿਵਾਰ ਨੇ ਝਾੜੂ, ਆਪ ਤਾਂ ਸਾਰਾ ਪਰਿਵਾਰ ਪੈਸੇ ਇਕੱਠੇ ਕਰਨ ਲਈ ਝਾੜੂ ਫੜਿਆ ਹੋਇਆ, ਆਮ ਲੋਕਾਂ ਨੂੰ ਲੜ ਲਾਤਾ ਝਾੜੂ ਦੇ।
ਨਸ਼ਿਆਂ ਵਿਰੁੱਧ ਚਲਾਈ ਹੋਈ ਮੁਹਿੰਮ ਨੂੰ ਕਿਵੇਂ ਦੇਖਦੇ ਹੋ? ਇੱਕ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਹੜੇ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਜੀ।
ਸਾਡਾ ਹਲਕਾ ਖਰੜ ਦੇ ਵਿੱਚ, ਬਾਕੀ ਮੈਨੂੰ ਪੰਜਾਬ ਦਾ ਤਾਂ ਸਭ ਨੂੰ ਪਤਾ ਹੀ ਆ, ਹਲਕਾ ਖਰੜ ਦੇ ਵਿੱਚ ਮੈਂ ਕਹਿੰਦਾ ਵੀ ਜਿਹੜਾ ਭ੍ਰਿਸ਼ਟਾਚਾਰ, ਜਿਹੜਾ ਕਹਿ ਲਈਏ ਵੀ ਕਰਪਸ਼ਨ ਆ, ਬਿਲਕੁਲ ਸਿਖਰ ਤੇ ਆ। ਤਹਿਸੀਲ 'ਚ ਲੋਕ ਤਰਾਹ ਤਰਾਹ ਕਰਦੇ ਆ, BDPO ਦਫ਼ਤਰ ਚਲੋ ਉੱਥੇ ਤਰਾਹ ਤਰਾਹ ਕਰਦੇ ਆ, ਬਿਜਲੀ ਦਫ਼ਤਰ ਚਲ ਜਾਓ ਉੱਥੇ ਤਰਾਹ ਤਰਾਹ ਕਰਦੇ ਆ, ਕਿਤੇ ਨਗਰ ਕੌਂਸਲ ਦਫ਼ਤਰ ਚਲ ਜਾਓ ਉੱਥੇ ਤਰਾਹ ਤਰਾਹ ਕਰਦੇ ਆ। ਮਤਲਬ ਕਿ ਲੀਡਰਲੈਸ ਹਲਕਾ ਕੀਤਾ ਪਿਆ ਇਹਨਾਂ ਨੇ।
ਠੀਕ ਹੈ ਜੀ, ਧੰਨਵਾਦ।
ਵੀ ਮੇਨ ਬੰਦੇ ਨੂੰ ਕਿਉਂ ਨਹੀਂ ਫੜਦੇ?
ਸੋ ਧੰਨਵਾਦ ਤੁਸੀਂ।
ਦੇਖੋ, ਇਸ ਤੇ ਵੀ ਪਿਛਲੇ ਦਿਨਾਂ 'ਚ ਬਹੁਤ ਤਕੜੀ ਪੋਲਿਟਿਕਸ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਇਹਨਾਂ ਨੇ ਪਰਚਾ ਦਿੱਤਾ ਆਮਦਨ ਤੋਂ ਵੱਧ ਸਰੋਤਾਂ ਦਾ। ਇਹਨਾਂ ਦੇ ਛੋਟੇ ਤੋਂ ਲੈ ਕੇ ਵੱਡੇ ਵਰਕਰਾਂ ਤੱਕ ਸਭ ਨੇ ਰੌਲਾ ਪਾਇਆ, ਵੱਡੀ ਮੱਛੀ ਫੜੀ ਗਈ, ਵੱਡੀ ਮੱਛੀ ਫੜੀ ਗਈ। ਇਹਨਾਂ ਨੂੰ ਪੁੱਛੋ ਵੀ ਵੱਡੀ ਮੱਛੀ ਕਿਸ ਕੰਮ ਲਈ, ਕਿਹੜੇ ਕੇਸ 'ਚ ਫੜੀ ਗਈ ਹੈ। ਇਹਨਾਂ ਦਾ ਮਤਲਬ ਕਿ ਇਹਨਾਂ ਦਾ ਜਦੋਂ ਦੇਖਿਆ ਵੀ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਫੇਲ ਹੋ ਗਿਆ, ਤਾਂ ਇਹਨਾਂ ਨੇ ਇੱਕ ਸਿਰਫ ਲੋਕ ਜਿਹੜੇ ਇਹਨਾਂ ਦੀ ਵਿਰਾਸਤ ਆ, ਲੋਕਾਂ 'ਚ ਭੁਲੇਖਾ ਪਾਉਣ ਲਈ, ਬੇਈਮਾਨੀ ਕਰਨ ਲਈ ਇੱਕ ਅਡੰਬਰ ਰਚਿਆ ਗਿਆ, ਜਿਹੜਾ ਮਜੀਠੀਆ ਸਾਹਿਬ ਦਾ ਕੇਸ ਹੈ।
ਠੀਕ ਹੈ ਜੀ, thank you.